ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਾਣਦੇ ਹੋ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਜੋ ਕੰਟਰੋਵਰਸੀ ਚੱਲ ਰਹੀ ਆ, ਤੇ ਉਹ ਸਿਰਫ ਇੱਕ ਜੋ ਅਸ਼ਲੀਲ ਵੀਡੀਓ ਬਣਾਉਂਦੇ ਆ, ਉਹਨਾਂ ਲਈ ਉਸਨੇ ਕਦਮ ਚੱਕਿਆ ਗਾ। ਬਹੁਤ ਚੰਗੀ ਗੱਲ ਆ। ਤੇ ਆਹ ਦੋ ਤਿੰਨ ਜਿਹੜੇ ਬੁੱਚੜ ਆ ਨਾ, ਉਹ ਬੜੇ ਉਸ ਤੇ ਲੱਗਦੇ ਆ। ਕੋਈ ਉਹਨੂੰ ਕੀ ਕਹਿੰਦਾ ਤੇ ਕੋਈ ਕੀ ਕਹਿੰਦਾ, ਪਰ ਜੋ ਵੀ ਕੁਝ ਕਰ ਰਿਹਾ ਗਾ, ਉਹ ਬਹੁਤ ਵਧੀਆ ਕਰ ਰਿਹਾ ਗਾ, ਸਹੀ ਕਰ ਰਿਹਾ ਗਾ। ਕਿਉਂਕਿ ਆਹ ਇੱਕ ਮੀਕਾ ਹੋ ਗਿਆ, ਇੱਕ ਬੂਟਾ ਹੋ ਗਿਆ ਤੇ ਇੱਕ ਆਹ ਰਸੂਲਗੜ੍ਹ ਵਾਲਾ ਹੋ ਗਿਆ। ਇਹਨਾਂ ਨੂੰ ਬੜੀ ਇਹਨਾਂ ਦੇ ਮਿਰਚ ਲੱਗਦੀ ਹੈਗੀ ਆ। ਇਹਨਾਂ ਨੂੰ ਕੀ ਸਮਾਜ ਬਾਰੇ ਪਤਾ, ਇਹਨਾਂ ਨੂੰ ਕੀ ਸਮਾਜ ਦਾ ਦੁੱਖ ਆ, ਕੀ ਦੁਨੀਆਦਾਰੀ ਦਾ ਦੁੱਖ ਆ, ਜੋ ਕਿ ਮਤਲਬ ਕਿ ਇਹ ਇਹਨਾਂ ਨੂੰ ਪ੍ਰਮੋਟ ਕਰਦੇ ਨੇ। ਤੇ ਆਹ ਮੀਕਾ ਦੇਖ ਲਓ, ਆਪ ਬੈਠਾ ਬੰਬੇ, ਇਹਨੂੰ ਕੀ ਪਤਾ ਪੰਜਾਬ ਦੇ ਵਿੱਚ ਕੀ ਹੋ ਰਿਹਾ ਗਾ, ਤੇ ਗੱਲਾਂ ਕਰਦਾ ਵੱਡੀਆਂ ਵੱਡੀਆਂ। ਆਪ ਤਾਂ ਇਹ ਗਾਣਿਆਂ ਦੇ ਵਿੱਚ ਕਿੱਦਾਂ ਇਹ ਨਗੇਜ਼ ਪੁਣੇ ਵਾਲਿਆਂ ਦੇ ਨਾਲ ਕਿੱਦਾਂ ਡਾਂਸ ਕਰਦਾ, ਇਸੇ ਕਰਕੇ ਇਹਨੂੰ ਮਿਰਚਾਂ ਲੱਗਦੀਆਂ ਵੀ ਮੇਰਾ ਜੋ ਕਾਰੋਬਾਰ ਆ ਉਹਦੇ ਤੇ ਵੀ ਮਤਲਬ ਕਿ ਕਦਮ ਚੁੱਕਿਆ ਜਾਊਗਾ। ਤੇ ਆ ਬੂਟੇ ਵਰਗੇ ਆ, ਆਹ ਰਸੂਲਗੜ੍ਹ ਵਰਗੇ ਆ, ਇਹ ਤਾਂ ਆਪ ਉਹੋ ਜਿਹੇ ਹੀ ਆ ਜੋ ਪ੍ਰਮੋਟ ਕਰਦੇ। ਤੇ ਆਪਦੀਆਂ ਜੋ ਭੈਣਾਂ, ਆਪਦੀਆਂ ਜੋ ਧੀਆਂ, ਉਹਨਾਂ ਨੂੰ ਇਹ ਕੰਮ ਕਰਵਾਉਣ, ਫਿਰ ਪਤਾ ਲੱਗੂਗਾ। ਕਿਉਂਕਿ ਇਹ ਚੀਜ਼ਾਂ ਨੂੰ ਪ੍ਰਮੋਟ ਕਰੋਗੇ ਨਾ, ਬਹੁਤ ਨੁਕਸਾਨ ਵਾਲੀ ਗੱਲ ਆ, ਦੁਨੀਆ ਦਾ ਭਲਾ ਨਹੀਂ ਹੋਣਾ ਗਾ। ਜੋ ਗੰਦ ਰੋਕਣ ਤੋਂ ਤੇ ਮਾੜੀਆਂ ਇਹ ਜੋ ਅਸ਼ਲੀਲ ਵੀਡੀਓ ਆ, ਉਹਨਾਂ ਤੇ ਰੋਕ ਲਾਉਂਦੇ ਆ ਨਾ, ਉਹਨਾਂ ਦੀ ਤੁਸੀਂ ਮਦਦ ਕਰਿਆ ਕਰੋ, ਉਹਨਾਂ ਦਾ ਸਾਥ ਦਿਆ ਕਰੋ, ਨਾ ਕਿ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਤੁਸੀਂ ਤਾਂ ਇਹੋ ਜਿਹੇ ਕੰਮ ਕਰਦੇ ਹੀ ਆ, ਦੂਸਰਿਆਂ ਨੂੰ ਵੀ ਪ੍ਰਮੋਟ ਕਰਦੇ ਆ। ਕੁਛ ਸਮਝਣ ਦੀ ਕੋਸ਼ਿਸ਼ ਕਰੋ। ਤੁਹਾਨੂੰ ਸਿਰਫ ਇੱਕ ਚੀਜ਼ ਦਾ ਘਮੰਡ ਆ, ਜੋ ਕਿ ਤੁਹਾਡੇ ਨਾਲ ਸਿਕਿਉਰਿਟੀ ਆ। ਤੇ ਆਹ ਦੇਖ ਲਓ, ਆਹ ਜਿਹੜੀ ਦੀਪਿਕਾ ਲੁਥਰਾ ਗਈ, ਉਹਨੂੰ ਸਿਕਿਉਰਿਟੀ ਦੇ ਦਿੱਤੀ। ਬਹੁਤ ਮਾੜੀ ਗੱਲ ਆ। ਇਹਨਾਂ ਨੂੰ ਪ੍ਰਮੋਟ ਕਰਨ ਦੇ ਨਾਲ ਦੁਨੀਆ ਦਾ ਬਹੁਤ ਨੁਕਸਾਨ, ਇਹਨਾਂ ਨੂੰ ਤਾਂ ਸ਼ਹਿ ਮਿਲ ਜਾਣੀ ਹੈ, ਫਿਰ ਕੀ ਹੈ। ਇਹ ਸਰਕਾਰ ਨੂੰ ਸਮਝਣਾ ਚਾਹੀਦਾ ਗਾ। ਸਰਕਾਰ ਨੂੰ ਇਹ ਚੀਜ਼ਾਂ ਤੇ ਰੋਕ ਲਾਉਣੀ ਚਾਹੀਦੀ ਆ, ਨਾ ਕਿ ਇਹਨਾਂ ਦੀ ਪ੍ਰਮੋਟ ਕਰਨੀ ਚਾਹੀਦੀ ਹੈ। ਕਾਰਵਾਈ ਜ਼ਰੂਰੀ ਬਣਦੀ ਹੈ ਇਹਨਾਂ ਤੇ।